ਆਹ ਦੇਖ ਲਵੋ ਪੰਜਾਬ ਰੋਡਵੇਜ਼ ਦੇ ਡਰਾਈਵਰ ਦਾ ਕਾਰਨਾਮਾ। ਸ਼ਰਾਬੀ ਹਾਲਤ 'ਚ ਸਵਾਰੀਆਂ ਨੂੰ ਬਿਠਾ ਕੇ ਅੰਮ੍ਰਿਤਸਰ ਤੋਂ ਲੈ ਕੇ ਚੱਲਾ ਸੀ ਚੰਡੀਗੜ੍ਹ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਜਿਸ ਵਿੱਚ ਪੰਜਾਬ ਰੋਡਵੇਜ਼ ਦਾ ਡਰਾਈਵਰ ਸ਼ਰਾਬ ਨਾਲ ਰੱਜਿਆ ਫਿਰਦਾ ਹੈ ਤੇ ਸ਼ਰਾਬ ਦੇ ਨਸ਼ੇ 'ਚ ਇੰਨਾ ਬੇਸੁੱਧ ਸੀ ਕਿ ਇਸ ਨੂੰ ਕੋਈ ਹੋਸ਼ ਨਹੀਂ ਸੀ, ਨਾ ਹੀ ਬੱਸ 'ਚ ਬੈਠੀਆਂ ਸਵਾਰੀਆਂ ਦੀ ਚਿੰਤਾ। ਇਹ ਖੁਦ ਤਾਂ ਬੱਸ ਦੇ ਇੰਜਨ ਤੇ ਸੌ ਗਿਆ ਤੇ ਸਵਾਰੀਆਂ 'ਚੋਂ ਕਿਸੇ ਬੰਦੇ ਨੇ ਖੁਦ ਬੱਸ ਚਲਾ ਕੇ ਸਵਾਰੀਆਂ ਨੂੰ ਸਹੀ ਸਲਾਮਤ ਪਹੁੰਚਾਇਆ।
ਬੋਲ ਦੋ ਭਾਈ, ਆਪਣਾ ਦੱਸ ਦਿਓ, ਮੈਂ ਸਭ ਨੂੰ ਪਾਉਣੀ ਆਪਣੇ ਨੂੰ।
ਵੀਰਾਂ ਦੇਖ ਲਓ ਜੀ, ਮੈਂ ਅੰਮ੍ਰਿਤਸਰ ਤੋਂ ਚੜਿਆ ਸੀ। ਆਹ ਦੇਖੋ, ਕਰਾਲੀ ਦੀ ਟਿਕਟ ਕਟਾਈ ਹੈ। ਆ ਬੱਸ ਉਰੇ ਆ ਕੇ ਆਹ ਟਿਕਟ ਦੇਖ, ਆਹ ਟਿਕਟ ਦੇਖ ਲਓ ਜੀ।
ਟਿਕਟ ਦਿਖਾ ਦਿਓ ਮਾੜੀ ਮਾੜੀ।
ਆ ਜਲੰਧਰ ਆ ਕੇ ਬੱਸ ਖੜੀ ਹੈ ਜੀ, ਡਰਾਈਵਰ ਕਨੈਕਟਰ ਕੋਈ ਨਹੀਂ ਹੈ ਜੀ। ਹੁਣ ਰਾਤ ਨੂੰ ਅਸੀਂ ਕਿੱਥੇ ਜਾਈਏ?
ਤੁਸੀਂ ਪਿੱਛੋਂ ਬੱਸ ਕੀ ਕਰਨਾ ਯਾਰ?
ਤੁਹਾਡੀ ਨਹੀਂ ਬਣਾ ਰਿਹਾ ਯਾਰ।
ਰਾਤ ਨੂੰ ਕਿੱਥੇ ਜਾਈਏ ਜੀ ਹੁਣ ਅਸੀਂ, ਦੱਸੋ ਜੀ।
ਤੁਸੀਂ ਬੱਸ ਤੇ ਚੜ੍ਹ ਕੇ ਆਏ ਹੋ?
ਹਾਂਜੀ, ਅੰਮ੍ਰਿਤਸਰ ਤੋਂ ਬੈਠੇ ਸੀ, ਕਰਾਲੀ ਜਾਣਾ ਸੀ, ਅੰਮ੍ਰਿਤਸਰ ਤੋਂ ਚੱਲੀ ਹੈ ਬੱਸ।
ਕਿੰਨੇ ਵਜੇ ਕਿੰਨੇ ਵਜੇ ਬੱਸ ਇੱਥੇ ਪਹੁੰਚੀ ਹੈ?
ਅੱਠ ਚਾਲੀ ਤੇ ਅੰਮ੍ਰਿਤਸਰ ਤੋਂ ਚੱਲੀ ਹੈ ਜੀ।
ਅੱਛਾ ਜੀ।
ਦੋ ਸੌ ਪੈਂਹਠ ਰੁਪਿਆ ਟਿਕਟ ਕੱਟੀ ਹੈ ਕਰਾਲੀ ਦੀ ਉਹਨਾਂ ਨੇ।
ਦਿਖਾਓ ਟਿਕਟ।